ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਪਿੰਡ ਲੌਂਗੋਵਾਲ ਭੱਠਲਾਂ ਵਾਲੀ ਗਲੀ, ਜਿੱਥੇ ਕਿ ਹੁਣ ਨਵੀਂ 99 ਵਾਲੀ ਸ਼ਾਪ ਖੁੱਲੀ ਹੈਗੀ, ਉੱਥੇ ਅੱਜ ਕੂਪਨ ਕੱਢੇ ਜਾ ਰਹੇ ਨੇ। ਆਓ ਆਪਾਂ ਦੇਖਦੇ ਹਾਂ ਵੀ ਕਿਹੜੇ ਬੰਦੇ ਨੂੰ ਲਾਭ ਮਿਲਦਾ ਤੇ ਕੂਪਨ ਦਾ ਕੀ ਕੀ ਫਾਇਦਾ ਹੈਗਾ ਤੇ ਇਹਦੇ ਵਿੱਚ ਕੀ ਕੀ ਸਮਾਨ ਹੈਗਾ ਤੇ ਘਰੇਲੂ ਸਮਾਨ ਕਿੰਨਾ ਕੁ, ਸਾਰਾ ਕੁਝ ਦਿਖਾਉਣਾ ਆਪਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਓ ਜੀ। ਹਾਂਜੀ ਬਾਈ, ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ ਵੀ ਕੂਪਨ ਦਾ ਕੀ ਫਾਇਦਾ ਹੈਗਾ, ਇਹ ਕੂਪਨ ਕਿੱਦਾਂ ਕੱਢੇ ਜਾ ਰਹੇ ਨੇ। ਬਾਈਆਂ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ
ਜੀ ਆਪਾਂ ਨੇ ਜਿਵੇਂ ਆਹ ਕਾਪੀ ਛਪਾਈ ਹੋਈ ਆ ਕੂਪਨ ਦੀ ਪੂਰੀ, 1 ਤੋਂ ਲੈ ਕੇ ਇਹ 50 ਤੱਕ ਹੋਊ।
1 ਤੋਂ ਲੈ ਕੇ 50 ਤੱਕ ਵੀ।
ਇਹ 50, ਜਦੋਂ 50 ਕੂਪਨ ਪੂਰੇ ਹੋ ਗਏ, ਅਸੀਂ ਕੀ ਕਰਦੇ ਹਾਂ, ਅਗਲੇ ਦਾ ਨੰਬਰ ਲੈ ਲੈਂਦੇ ਹਾਂ, ਨਾਮ ਲਿਖ ਲੈਂਦੇ ਹਾਂ, ਡੇਟ ਪਾ ਕੇ ਇਹਦੇ ਵਿੱਚ ਨਾਲ ਦੀ ਨਾਲ ਪਾ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ। ਅੱਛਾ ਜੀ।
ਇਹ ਬਾਕਸ ਦੇ ਵਿੱਚ ਪਾਣੇ, ਲੌਕ ਲੱਗਿਆ ਹੋਇਆ, ਤੁਸੀਂ ਉਹ ਖੋਲੋਗੇ ਇਹਨੂੰ, ਤੁਸੀਂ ਉਹ ਲਾ ਕੇ ਜਾਓਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ 50 ਕੂਪਨ ਪੂਰੇ ਹੋ ਜਾਂਦੇ ਨੇ ਤਾਂ ਅਸੀਂ BDM ਦੇ ਮਾਧਿਅਮ ਰਾਹੀਂ ਬਾਕੀ ਜਿਹੜੇ ਨੇੜੇ ਤੇੜੇ ਦਾ ਸਾਡਾ ਆਂਢ ਗੁਆਂਢ ਆ, ਜੋ ਵੀ ਉਰੇ ਬੰਦੇ ਪ੍ਰੋਵਾਈਡ ਹੁੰਦੇ ਨੇ, ਅਸੀਂ ਉਹਨਾਂ ਦੇ ਸਾਹਮਣੇ ਇਹ ਕੂਪਨ ਕੱਢਦੇ ਹਾਂ।
ਹਾਂ ਜੀ,
ਕੋਈ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਕੋਈ ਕੂਪਨ ਇਹ ਆਪਦੇ ਵਾਸਤੇ ਕੱਢਣਾ ਹੈ। ਜਿਹਦਾ ਨਿਕਲੂਗਾ ਸੱਚ ਤੇ ਸੱਚ ਤੇ ਹੀ ਨਿਕਲੂਗਾ ਬਸ। ਅਸੀਂ ਉਹਨਾਂ ਨੂੰ 500 ਰੁਪਏ ਦਾ ਸਮਾਨ ਫ੍ਰੀ ਦੇਣਾ ਹੈ ਕੂਪਨ ਦੇ ਨਾਲ, ਜਿਵੇਂ ਇਹਦੇ ਉੱਤੇ ਲਿਖਿਆ।
ਠੀਕ ਹੈ ਜੀ। ਕੂਪਨ ਦੇ ਮਤਲਬ ਕਿ 99 ਚ ਲੈਣਾ।
500 ਰੁਪਏ ਦੇ ਵਿੱਚ ਸਮਾਨ ਦੇ ਕੇ ਇੱਕ ਕੂਪਨ ਦਿੱਤਾ ਜਾਂਦਾ ਜੀ, 99 ਦੀਆਂ ਪੰਜ ਚੀਜ਼ਾਂ ਦੇ ਕੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹਨੂੰ ਇਹ ਕੂਪਨ ਨਿਕਲਦਾ 50 ਜਣਿਆਂ ਚੋਂ, ਉਸ ਤੋਂ ਬਾਅਦ ਵੀ ਉਹਨਾਂ ਨੂੰ ਪੰਜ ਚੀਜ਼ਾਂ ਇਹ ਫ੍ਰੀ ਦਿੱਤੀਆਂ ਜਾਂਦੀਆਂ ਨੇ ਕੂਪਨ ਦੇ ਵਿੱਚ।
ਠੀਕ, ਉਹ ਪੰਜ ਚੀਜ਼ਾਂ ਲਿਆ ਸਕਦੇ ਜੀ।
ਹਾਂਜੀ, ਹਾਂ, ਹੁਣ ਤੁਹਾਡੇ ਸਾਹਮਣੇ ਫੋਨ ਕਰਾਂਗੇ, ਜਿਹੜੇ ਬੰਦੇ ਦਾ ਹੋਊਗਾ ਆਪਣੇ ਆਪ ਲੈ ਕੇ ਜਾਊਗਾ।
ਬਸ ਠੀਕ ਹੈ ਜੀ। ਆ ਲਓ ਜੀ, ਇੱਥੋਂ ਵੱਧ ਤੋਂ ਵੱਧ ਵਿਜ਼ਿਟ ਕਰੋ ਜੀ 99 ਵਾਲੀ ਸ਼ੋਪ 'ਤੇ। ਇਹ ਆਪਣੇ ਭੱਠਲਾਂ ਵਾਲੀ ਗਲੀ ਬੱਸ ਸਟੈਂਡ ਤੋਂ ਘੱਟੋ ਘੱਟ 200-250 ਮੀਟਰ ਦੀ ਦੂਰੀ 'ਤੇ ਹੈਗੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜਿਸ ਨੇ ਘਰੇਲੂ ਸਮਾਨ ਲੈਣਾ ਗਾ ਉਹਨਾਂ ਦਾ ਫਾਇਦਾ ਹੋਵੇ।
ਬੈਠੋ ਬੈਠੋ।
ਅਤੇ ਪੰਜ ਚੀਜ਼ਾਂ ਲਿਜਾਣ ਦੇ ਨਾਲ ਇੱਕ ਕੂਪਨ ਫ੍ਰੀ ਦਿੱਤਾ ਜਾਂਦਾ, ਜਿਹਦੇ ਵਿੱਚ ਕਿ 500 ਰੁਪਏ ਦਾ ਸਮਾਨ ਫ੍ਰੀ ਦਿੱਤਾ ਜਾਊਗਾ। ਇਹ ਇਹਨਾਂ ਬਾਈਆਂ ਦਾ ਮਤਲਬ 99 ਵਾਲੀ ਸ਼ੋਪ ਦਾ ਇੱਕ ਕੂਪਨ ਹੈਗਾ, ਜਿਹੜਾ ਕਿ ਪੰਜ ਚੀਜ਼ਾਂ ਲਿਜਾਣ 'ਤੇ 500 ਰੁਪਏ ਦਾ ਸਮਾਨ ਫ੍ਰੀ ਦਿੱਤਾ ਜਾਊਗਾ। ਇਸ ਵੀਡੀਓ। ਹਾਂਜੀ ਦੋਸਤੋ, ਕੂਪਨ ਕੱਢੇ ਜਾ ਰਹੇ ਨੇ ਬਾਈ, ਮਤਲਬ ਕਿ ਸਾਰੇ ਜਿੰਨੇ ਵੀ ਇੱਥੇ ਕੂਪਨ ਪਾਏ ਹੋਏ ਨੇ ਜਿਨ੍ਹਾਂ ਨੇ, ਉਹ ਇੱਥੇ ਆਪਣੀ ਦੁਕਾਨ 'ਤੇ ਪਹੁੰਚ ਚੁੱਕੇ ਨੇ ਅਤੇ ਉਹਨਾਂ ਸਾਹਮਣੇ ਇੱਕ ਬੱਚੇ ਤੋਂ ਕਢਾਈ ਜਾਊਗੀ ਪਰਚੀ, ਕੋਈ ਫਰੋਡ ਵਾਲਾ ਕੰਮ ਨਹੀਂ। ਅਤੇ ਉਦੋਂ ਬਾਅਦ ਇਹਨੂੰ ਲੌਕ ਕੀਤਾ ਜਾਊਗਾ। ਜਦੋਂ ਦੁਬਾਰੇ ਕੂਪਨ ਕੱਢਾਂਗੇ, 50 ਕੂਪਨ ਪਾਉਂਦੇ ਨੇ ਅਤੇ 50 ਵਿੱਚ ਦੇਖਦਾ ਆਪਾਂ ਕਿਹਦਾ ਨੰਬਰ ਆਉਂਦਾ। ਠੀਕ ਹੈ ਜੀ।
ਹਾਂਜੀ,
ਹੁਣ ਤੁਸੀਂ ਦੱਸੋ ਜੀ।
ਬਸ ਸਾਰੇ ਸੰਗ ਸਾਹਮਣੇ ਕੱਢ ਰਹੇ ਵੀਰੇ ਕੂਪਨ ਆਪਾਂ। ਆਹ ਕਾਕੇ ਆ ਜਾ, ਖੋਲ ਤੂੰ। ਲੈ ਬੇਟਾ। ਮੰਨਤ ਕੌਰ ਨੂੰ ਨਿਕਲਿਆ ਇਹ 9530836247 ਜਿਹਨੂੰ ਨਿਕਲਿਆ।